ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਨੇ ਕਿ ਵੱਡ ਭਾਗੀ ਹਰ ਸੰਗਤ ਪਾਵਹਿ, ਭਾਗਹੀਣ ਬ੍ਰਹਮ ਚੋਟਾਂ ਖਾਵਹਿ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਕਿ ਸੰਗਤ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਭਾਈ ਗੁਰਦਾਸ ਜੀ ਦੇ ਬਚਨ ਨੇ, ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਇੱਕ ਇਕੱਲਾ ਪਰਮੇਸ਼ਰ ਦੀ ਬੰਦਗੀ ਵਿੱਚ ਜੁੜਿਆ ਹੋਵੇ, ਬਾਣੀ ਪੜ੍ਹ ਰਿਹਾ ਹੋਵੇ, ਸਤਿਗੁਰੂ ਜੀ ਕਹਿੰਦੇ ਉਹ ਸਿੱਖ ਹੈ, ਤੇ ਦੋ ਜਾਣੇ ਇਕੱਠੇ ਹੋ ਜਾਣ ਤੇ ਭਾਈ ਗੁਰਦਾਸ ਜੀ ਕਹਿੰਦੇ ਉੱਥੇ ਸਤ ਸੰਗ ਹੋ ਜਾਂਦੀ ਹੈ। ਦੋ ਜਾਣਿਆਂ ਦੇ ਸੰਗ ਨੂੰ ਭਾਈ ਗੁਰਦਾਸ ਜੀ ਸਤ ਸੰਗਤ ਕਹਿੰਦੇ ਨੇ। ਜ਼ਰੂਰੀ ਨਹੀਂ ਕਿ ਕੋਈ ਜਿਹੜਾ ਕਨਾਲ ਡੇਢ ਦੋ ਕਨਾਲਾਂ ਦਾ ਕਿੱਲੇ ਦਾ ਪੰਡਾਲ ਲੱਗਾ ਹੋਵੇ, ਸਟੇਜ ਲੱਗੀ ਹੋਵੇ, ਚੰਗੇ ਵਧੀਆ ਟੌਪ ਦੇ ਪ੍ਰਚਾਰਕ ਆਏ ਹੋਣ, ਕੋਈ ਸੰਤ ਮਹਾਂਪੁਰਖ ਆਏ ਹੋਣ, ਤੇ ਉਸ ਡੇਢ ਦੋ ਕਨਾਲ ਦੇ ਕਿੱਲੇ ਦੇ ਪੰਡਾਲ ਦੇ ਵਿੱਚ ਜਿਹੜੀ ਵੱਡਾ ਇਕੱਠ ਹੈ, ਕੇਵਲ ਉਹੀ ਸਤ ਸੰਗਤ ਹੈ। ਉਹ ਸੰਗਤ ਹੈ, ਉਹ ਤੇ ਸਤ ਸੰਗ ਹੈ ਹੀ। ਪਰ ਭਾਈ ਗੁਰਦਾਸ ਜੀ ਕਹਿੰਦੇ ਜੇ ਕਿਤੇ ਰੱਬ ਦੀ ਬੰਦਗੀ ਕਰਨ ਵਾਲੇ, ਰੱਬ ਨੂੰ ਪਿਆਰ ਕਰਨ ਵਾਲੇ ਦੋ ਜਾਣੇ ਵੀ ਇਕੱਠੇ ਹੋ ਜਾਣ, ਉਹ ਵੀ ਸਤ ਸੰਗ ਹੈ। ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਤੇ ਭਾਈ ਗੁਰਦਾਸ ਜੀ ਕਹਿੰਦੇ ਬੰਦਗੀ ਕਰਨ ਵਾਲੇ, ਰੱਬ ਦੇ ਨਾਮ ਨੂੰ ਜਪਣ ਵਾਲੇ ਜੇ ਪੰਜ ਇਕੱਠੇ ਹੋ ਜਾਣ ਤੇ ਉੱਥੇ ਪਰਮੇਸ਼ਰ ਵਰਤਦਾ, ਪੰਜ ਪਰਮੇਸ਼ਰ ਦਾ ਰੂਪ ਹੋ ਜਾਂਦੇ ਨੇ। ਸੋ ਇਸੇ ਕਰਕੇ ਜਿਹੜਾ ਰੱਬ ਨੂੰ, ਗੁਰੂ ਨੂੰ ਪਿਆਰ ਕਰਨ ਵਾਲਾ ਹੈ ਨਾ ਜੀ, ਉਹ ਸਤ ਸੰਗਤ ਤਿਆਗ ਨਹੀਂ ਸਕਦਾ। ਤੇ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਜਿਹੜੇ ਸੰਗਤ ਵਿੱਚ ਨਹੀਂ ਆਉਂਦੇ, ਮੈਨੂੰ ਕਹਿਣਾ ਪਏਗਾ ਕਿ ਉਹ ਭਾਗਹੀਣ ਮਨੁੱਖ ਨੇ। ਬਾਣੀ ਦੇ ਬਚਨ ਰੋਜ਼ਾਨਾ ਹੀ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦੇ ਨੇ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਕਿਤੇ ਗਾਹੇ ਬਗਾਹੇ ਸਤ ਸੰਗੀ ਨੂੰ ਕੋਈ ਕੰਮ ਪੈ ਜਾਂਦਾ ਹੈ, ਜਾਣਾ ਆਉਣਾ ਪੈ ਜਾਂਦਾ ਹੈ, ਸਰੀਰਕ ਢਿੱਲ ਮੱਠ ਸੌ ਇੱਦਾਂ ਦੀਆਂ ਮਜਬੂਰੀਆਂ ਪੈ ਜਾਣ, ਸੰਗਤ ਵਿੱਚ ਨਾ ਆ ਸਕੇ ਤੇ ਘਰ ਬੈਠਾ ਜਾਂ ਜਿੱਥੇ ਵੀ ਹੈ ਥੋੜ੍ਹਾ ਸਮਾਂ ਰੱਬ ਦੇ ਨਾਮ ਨੂੰ ਯਾਦ ਕਰ ਲਏ। ਇੱਕ ਦੋ ਚਾਰ ਦਿਨ ਦੀ ਤੇ ਚਲੋ ਛੂਟ ਕਹਿ ਸਕਦੇ ਹਾਂ ਵੀ ਚੱਲ ਬੰਦਾ ਕਿਸੇ ਮਜਬੂਰੀ ਵਸ ਨਹੀਂ ਆਇਆ, ਤੇ ਸਤਿਗੁਰੂ ਕਹਿੰਦੇ ਜਿਹੜਾ ਆਉਂਦਾ ਹੀ ਨਹੀਂ, ਜੋ ਸਤਿਗੁਰੂ ਸ਼ਰਨ ਸੰਗਤ ਨਹੀਂ ਆਏ, ਜਿਹੜੇ ਆਏ ਹੀ ਨਹੀਂ, ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜਿਹੜੇ ਸਦਾ ਹੀ ਨਿਮਰਤਾ ਵਿੱਚ ਰਹੇ ਨਾ, ਕਦੀ ਕਿਸੇ ਨੂੰ ਸਤਿਗੁਰੂ ਜੀ ਨੇ ਉੱਚੀ ਆਵਾਜ਼ ਵਿੱਚ ਕੋਈ ਗੱਲ ਨਹੀਂ, ਕੋਈ ਬਚਨ ਨਹੀਂ ਆਖਿਆ, ਕਦੀ ਨਿਮਰਤਾ ਦੇ ਪੁੰਜ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਤੇ ਉਹ ਸਤਿਗੁਰੂ ਜੀ ਕਹਿੰਦੇ ਜਿਹੜੇ ਸੰਗਤ ਵਿੱਚ ਨਹੀਂ ਆਉਂਦੇ, ਉਹਨਾਂ ਦਾ ਜਿਹੜਾ ਉਹਨਾਂ ਨੇ ਜੀਵਨ ਜੀ ਲਿਆ ਉਹ ਵੀ ਫਿਟਕਾਰ ਯੋਗ, ਜਿਹੜਾ ਅੱਗੇ ਜੀਣਗੇ ਉਹ ਵੀ ਫਿਟਕਾਰ ਯੋਗ। ਇਹ ਬਾਣੀ ਦੇ ਵਚਨ ਰੋਜ਼ ਅਸੀਂ ਸੁਣਦੇ ਹਾਂ। ਸਤ ਸੰਗੀ ਸੰਗਤ ਨਹੀਂ ਤਿਆਗ ਸਕਦੇ। ਇੱਕ ਭਾਈ ਗੁਰਦਾਸ ਜੀ ਦਾ ਕਬਿੱਤ ਕਹਿ ਕੇ ਆਪਾਂ ਇਤਿਹਾਸ ਦੀ ਕਥਾ ਨਾਲ ਜੁੜਦੇ ਹਾਂ। ਭਾਈ ਸਾਹਿਬ ਕਹਿੰਦੇ ਮਾਰਵੇ ਕੋ ਤਰਾਸ ਦੇਖ ਚੋਰ ਨਾ ਤਜਤ ਚੋਰੀ। ਜਿਹੜਾ ਸਤ ਸੰਗੀ ਹੈ ਨਾ, ਉਹਦਾ ਸੰਗਤ ਦੇ ਨਾਲ ਕਿੰਨਾ ਪ੍ਰੇਮ ਹੈ। ਭਾਈ ਸਾਹਿਬ ਕਹਿੰਦੇ ਮਾਰਵੇ ਕੋ ਤਰਾਸ ਦੇਖ ਚੋਰ ਨਾ ਤਜਤ ਚੋਰੀ। ਚੋਰ ਨੂੰ ਪਤਾ ਹੈ ਕਿ ਮੈਂ ਚੋਰੀ ਕਰਨ ਚੱਲਿਆ, ਉਂਝ ਚੋਰੀ ਕਰਨਾ ਕੰਮ ਸੌਖਾ ਨਹੀਂ, ਰਾਤਾਂ ਜਾਗਣੀਆਂ ਪੈਂਦੀਆਂ, ਸਾਰੇ ਸੁੱਤੇ ਹੁੰਦੇ ਨੇ ਤੇ ਉਹ ਵਿਚਾਰਾ ਜਾਗ ਰਿਹਾ ਹੁੰਦਾ ਵੀ ਕਿਹੜੇ ਘਰ ਨੂੰ ਸੰਨ ਲਾਉਣੀ ਚੋਰੀ। ਉਂਝ ਮੈਂ ਇਹ ਨਹੀਂ ਕਹਿ ਰਿਹਾ ਵੀ ਚੋਰੀ ਕਰਨੀ ਚੰਗਾ ਕੰਮ ਹੈ, ਪਰ ਮੈਂ ਇਹ ਬੇਨਤੀ ਕਰ ਰਿਹਾ ਵੀ ਚੋਰੀ ਕਰਨੀ ਔਖਾ ਕੰਮ ਹੈ। ਤੇ ਜਦੋਂ ਕਿਤੇ ਚੋਰ ਫੜਿਆ ਜਾਏ ਤੇ ਫਿਰ ਉਹਨੂੰ ਮਾਰ ਕਿੰਨੀ ਪੈਂਦੀ ਹੈ, ਕੁੱਟਦੇ ਨੇ ਲੋਕ, ਕਈ ਵਾਰ ਮੂੰਹ ਵੀ ਕਾਲਾ ਕਰ ਦਿੰਦੇ ਨੇ, ਗਲ ਵਿੱਚ ਜੁੱਤੀਆਂ ਦਾ ਛਿੱਤਰਾਂ ਦਾ ਹਾਰ ਵੀ ਪਾ ਦਿੰਦੇ ਨੇ। ਇੱਦਾਂ ਹੀ ਕਹਿੰਦੇ ਕੋਈ ਬੰਦਾ ਸੀ ਪਿੰਡ ਵਿੱਚ, ਉਹਨੇ ਰੋਜ਼ ਹੀ ਕੋਈ ਨਾ ਕੋਈ ਇੱਦਾਂ ਦਾ ਕਰਮ ਕਰ ਦੇਣਾ ਵੀ ਪਿੰਡ ਵਾਲਿਆਂ ਨੇ ਰੋਜ਼ ਹੀ ਉਹਨੂੰ ਕੁੱਟਮਾਰ ਕਰਨੀ, ਗਲ ਵਿੱਚ ਹਾਰ ਪਾ ਕੇ ਛਿੱਤਰਾਂ ਦਾ ਮੂੰਹ ਕਾਲਾ ਕਰਕੇ ਤੇ ਪਿੰਡ ਦਾ ਗੇੜਾ ਲਗਵਾਉਣਾ। ਉਹ ਇੰਨਾ ਬੇਸ਼ਰਮ ਹੋ ਗਿਆ, ਇੱਕ ਦਿਨ ਗਧੇ ਤੇ ਬਿਠਾਇਆ ਹੋਇਆ, ਗਲ ਵਿੱਚ ਛਿੱਤਰਾਂ ਦਾ ਹਾਰ, ਮੂੰਹ ਕਾਲਾ ਕੀਤਾ ਤੇ ਪਿੰਡ ਵਾਲੇ ਪਿੰਡ ਦਾ ਚੱਕਰ ਲਵਾ ਰਹੇ ਤੇ ਜਦ ਉਹਦੇ ਘਰ ਦੇ ਸਾਹਮਣੇ ਉਹ ਲੰਘੇ, ਉਹਦੀ ਘਰ ਦੀ ਬਾਹਰ ਆਈ ਤੇ ਉਹ ਵੇਖ ਕੇ, ਪਤਨੀ ਨੂੰ ਵੇਖ ਕੇ ਸ਼ਰਮਸ਼ਾਰ ਨਹੀਂ ਹੋਇਆ, ਸਗੋਂ ਉਹਨੂੰ ਵੀ ਸੁਣਾ ਦਿੰਦਾ, ਕਹਿੰਦਾ ਤੂੰ ਪਾਣੀ ਕੋਸਾ ਕਰ, ਬਸ ਥੋੜ੍ਹਾ ਜਿਹਾ ਗੇੜਾ ਰਹਿ ਗਿਆ, ਲਾ ਕੇ ਆਇਆ। ਸੋ ਜਿਹਨੂੰ ਪਤਾ ਵੀ ਹੈ ਵੀ ਮੇਰੇ ਨਾਲ ਆਹ ਕੁਝ ਹੋਣਾ ਹੈ, ਭਾਈ ਗੁਰਦਾਸ ਜੀ ਕਹਿੰਦੇ ਚੋਰ ਚੋਰ ਜਿਹੜਾ ਨਾ ਮਾਰਵੇ ਕੋ ਤਰਾਸ ਦੇਖ ਚੋਰ ਨਾ ਤਜਤ ਚੋਰੀ। ਮਾਰ ਪੈਂਦੀ ਹੈ, ਚੋਰ ਨੂੰ ਪਤਾ ਵੀ ਫੜਿਆ ਗਿਆ ਤੇ ਮਾਰ ਬਹੁਤ ਪਏਗੀ, ਬੜਾ ਬੁਰਾ ਹਾਲ ਹੋਣਾ ਹੈ, ਪਰ ਉਹ ਚੋਰੀ ਛੱਡਦਾ ਨਹੀਂ। ਤੇ ਭਾਈ ਗੁਰਦਾਸ ਜੀ ਕਹਿੰਦੇ ਬਟਵਾਰਾ ਬਟਵਾਰੀ ਸੰਗ ਹੋਏ ਤਕਤ ਹੈ। ਜਿਹੜਾ ਬਟਵਾਰਾ ਹੈ, ਜਿਹੜਾ ਰਾਹ ਜਾਂਦਿਆਂ ਨੂੰ ਲੁੱਟਣ ਵਾਲਾ ਹੈ, ਉਹਨੂੰ ਪਤਾ ਹੈ ਕਿ ਜਿੱਦਣ ਮੈਂ ਫੜਿਆ ਗਿਆ ਮੇਰਾ ਬੁਰਾ ਹਾਲ ਹੋਏਗਾ, ਕੈਦ ਹੋ ਸਕਦੀ ਹੈ, ਕਤਲ ਕੀਤਾ ਜਾ ਸਕਦਾ, ਮੇਰੇ ਨਾਲ ਬੜੀ ਬੁਰੀ ਕੀਤੀ ਜਾ ਸਕਦੀ ਹੈ, ਪਰ ਉਹ ਤਾਂ ਵੀ ਰਾਹ ਜਾਂਦਿਆਂ ਨੂੰ ਲੁੱਟਣਾ ਛੱਡਦਾ ਨਹੀਂ, ਉਹਦੀ ਸੰਗਤ ਉਹਨਾਂ ਨਾਲ। ਚੋਰ ਆਪਣੇ ਚੋਰ ਸਾਥੀ ਲੱਭਦਾ ਵੀ ਕਿਹੜਾ ਮੇਰਾ ਸਾਥੀ ਬਣੇ ਤੇ ਕਿਸੇ ਘਰ 'ਚ ਚੋਰੀ ਕਰੀਏ। ਰਾਹ ਜਾਂਦਿਆਂ ਨੂੰ ਲੁੱਟਣ ਵਾਲਾ ਆਪਣੇ ਵਰਗਾ ਸਾਥੀ ਸੰਗੀ ਲੱਭਦਾ ਵੀ ਕੋਈ ਲੱਭੇ ਤੇ ਉਹਦੇ ਨਾਲ ਮੈਂ ਸੰਗ ਬਣਾ ਕੇ ਕਿਸੇ ਨੂੰ ਲੁੱਟਾਂ ਰਸਤੇ ਜਾਂਦੇ ਨੂੰ। ਬੇਸ਼ਵਾ ਲਵਤ ਬਿਰਥਾ ਭਏ ਮਨ ਮੈਂ ਨਾ ਸ਼ੰਕਾ ਮਾਨੈ। ਵਿਸ਼ੇ ਵਿਕਾਰਾਂ ਵਿੱਚ ਗਲਤਾਨ ਰਹਿਣ ਵਾਲਾ ਬੰਦਾ, ਉਹਨੂੰ ਪਤਾ ਹੈ ਵੀ ਬਿਮਾਰੀਆਂ ਲੱਗ ਜਾਂਦੀਆਂ। ਜਿਹੜੇ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਰਹਿਣ ਦੇ ਨਾਲ, ਭੈੜੇ ਕਰਮ ਕਰਨ ਦੇ ਨਾਲ ਸਰੀਰ ਰੋਗੀ ਹੁੰਦਾ ਹੈ, ਕੋਹੜ ਵਰਗਾ ਰੋਗ ਹੋ ਜਾਂਦਾ ਹੈ, ਪਰ ਉਹ ਉਹ ਸੰਗ ਛੱਡਦਾ ਨਹੀਂ। ਤੇ ਭਾਈ ਗੁਰਦਾਸ ਜੀ ਕਹਿੰਦੇ, ਜੁਆਰੀ ਨਾ ਸਰਬਸ ਹਾਰੇ ਤੈ ਥਕਤ ਹੈ। ਜਿਹੜਾ ਜੂਆ ਖੇਡਣ ਵਾਲਾ ਹੈ ਨਾ, ਆਪਾਂ ਵੇਖਦੇ ਹਾਂ ਅੱਜ ਕੱਲ੍ਹ ਵੀ, ਖੈਰ ਪਰ ਤਰੀਕਾ ਬਦਲ ਗਿਆ ਜੂਏ ਦਾ, ਜੂਆ ਅੱਜ ਵੀ ਆ, ਅੱਜ ਵੀ ਸੱਟਾ ਲਾਉਂਦੇ ਨੇ ਲੋਕ, ਜੂਆ ਖੇਡਦੇ ਨੇ, ਤਰੀਕਾ ਬਦਲ ਗਿਆ। ਤੇ ਭਾਈ ਗੁਰਦਾਸ ਜੀ ਕਹਿੰਦੇ, ਜਿਹੜਾ ਜੂਆ ਖੇਡਣ ਵਾਲਾ ਜੁਆਰੀ ਹੈ, ਭਾਵੇਂ ਉਹਦਾ ਸਾਰਾ ਕੁਝ ਹੀ ਹਾਰ ਜਾਏ ਜੀ। ਪਤਾ ਹੈ ਨਾ, ਆਪਾਂ ਵੇਖਿਆ ਪੁਰਾਣੇ ਬਜ਼ੁਰਗ ਆਪ ਜੀ ਬੈਠੇ, ਜਿਹੜੇ ਜੂਆ ਖੇਡਦੇ ਸੀ, ਘਰ ਵੀ ਉਹ ਜੂਏ ਵਿੱਚ ਹਾਰ ਜਾਂਦੇ ਸੀ, ਧਨ ਵੀ ਹਾਰ ਜਾਂਦੇ ਸੀ। ਇੱਥੋਂ ਤੱਕ ਮੈਂ ਇੱਦਾਂ ਦਾ ਵੀ ਪਰਿਵਾਰ ਵੇਖਿਆ, ਪਤਨੀ ਵੀ ਜੂਏ ਵਿੱਚ ਹਾਰ ਗਏ। ਇਹ ਤੇ ਚਲੋ ਇੱਕ ਕੌਰਵਾਂ ਪਾਂਡਵਾਂ ਦਾ ਬੜਾ ਵੱਡਾ ਇਤਿਹਾਸ ਆਪਣੇ ਸਾਹਮਣੇ ਹੈ ਵੀ ਜਦੋਂ ਜੁਆਰੀ ਜੂਆ ਖੇਡਣ ਦੀ ਲਤ ਲੱਗ ਜਾਂਦੀ ਹੈ ਤੇ ਫਿਰ ਉਹ ਪਰਵਾਹ ਨਹੀਂ ਕਰਦਾ, ਉਹ ਸਾਰਾ ਕੁਝ ਹੀ ਹਾਰ ਕੇ ਵੀ ਜੂਆ ਖੇਡਣਾ ਨਹੀਂ ਛੱਡਦਾ, ਜੁਆਰੀਆਂ ਦੀ ਸੰਗਤ ਨਹੀਂ ਛੱਡਦਾ। ਅਮਲੀ ਨਾ ਅਮਲ ਤਜਤ ਜਿਉ ਧਿਕਾਰ ਕੀਏ। ਅਮਲ ਕਰਨ ਵਾਲਾ ਜਿਹੜਾ ਨਸ਼ੇੜੀ ਹੈ, ਉਹਨੂੰ ਪਤਾ ਹੈ ਵੀ ਅਮਲ ਨਸ਼ਾ ਕਰਨ ਦੇ ਨਾਲ ਸਰੀਰ ਜਿਹੜਾ ਬਿਮਾਰ ਹੋ ਜਾਂਦਾ ਹੈ, ਕੈਂਸਰ ਵਰਗਾ ਰੋਗ, ਫੇਫੜੇ ਗਲ ਜਾਂਦੇ ਨੇ, ਹੋਰ ਕਈ ਤਰ੍ਹਾਂ ਦੇ ਰੋਗ ਪੈਦਾ ਹੁੰਦੇ ਨੇ, ਪਰ ਉਹ ਫੇਰ ਵੀ ਅਮਲੀਆਂ ਦੀ ਸੰਗਤ ਨਹੀਂ ਛੱਡਦਾ, ਅਮਲ ਖਾਣਾ ਨਹੀਂ ਛੱਡਦਾ। ਤੇ ਭਾਈ ਗੁਰਦਾਸ ਜੀ ਕਹਿੰਦੇ, ਦੋਖ ਦੁੱਖ ਲੋਕ ਵੇਦ ਸੁਣਤ ਸ਼ਕਤ ਹੈ। ਨਸ਼ੇ ਦੇ ਦੋਖ ਕਿੰਨੇ ਨੇ, ਨਸ਼ਾ ਕਰਨ ਦੇ ਨਾਲ ਕਿੰਨੀਆਂ ਬਿਮਾਰੀਆਂ ਲੱਗ ਜਾਂਦੀਆਂ, ਸਰੀਰ ਨੂੰ ਕਿੰਨੇ ਦੁੱਖ ਭੋਗਣੇ ਪੈਂਦੇ ਨੇ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਗੁਰੂ ਗ੍ਰੰਥ ਸਾਹਿਬ ਜੀ ਨੇ ਉਂਝ ਅਮਲੀ ਦੀ ਗੱਲ ਕਰਦੇ ਵੀ ਬਚਨ ਆਖੇ ਕਿ ਇਹਨੂੰ ਪੋਜ਼ੀਟਿਵ ਪੱਖ ਵਿੱਚ ਵੀ ਲਿਆ, ਅਮਲੀ ਅਮਲ ਨਾ ਅੰਬੜੈ, ਮੱਛੀ ਨੀਰ ਨਾ ਹੋਏ। ਸਤਿਗੁਰੂ ਕਹਿੰਦੇ ਜਿਵੇਂ ਅਮਲੀ ਅਮਲ ਤੋਂ ਬਿਨਾਂ ਮਰਦਾ, ਮੱਛੀ ਪਾਣੀ ਤੋਂ ਬਿਨਾਂ ਮਰਦੀ, ਰੱਬ ਨੂੰ ਪਿਆਰ ਕਰਨ ਵਾਲਾ ਰੱਬ ਦੇ ਨਾਮ ਤੋਂ ਬਿਨਾਂ ਮਰ ਜਾਂਦਾ। ਕਰੋ ਵਿਚਾਰ। ਭਾਈ ਗੁਰਦਾਸ ਜੀ ਕਹਿੰਦੇ ਅਮਲੀ ਨੂੰ ਪਤਾ ਹੈ ਵੀ ਨਸ਼ਾ ਕਰਨ ਦੇ ਨਾਲ ਸਰੀਰ ਨੂੰ ਬਿਮਾਰੀਆਂ ਲੱਗਦੀਆਂ, ਦੁੱਖ ਭੋਗਣੇ ਪੈਂਦੇ ਨੇ, ਪਰ ਉਹ ਛੱਡਦਾ ਨਹੀਂ। ਭਾਈ ਗੁਰਦਾਸ ਜੀ ਕਹਿਣਾ ਇਹ ਚਾਹੁੰਦੇ ਨੇ, ਅਧਮ ਅਸਾਧ ਸੰਗ ਛਾਡਤ ਨਾ ਅੰਗੀਕਾਰ। ਭਾਈ ਇਹ ਜਿਹੜੇ ਉੱਤੇ ਗਿਣੇ ਨੇ, ਇਹ ਨੇ ਅਧਮ ਨੀਚ ਲੋਕਾਂ ਦੀ ਸੰਗਤ। ਚੋਰ ਜਿਹੜਾ ਹੈ ਉਹਨੂੰ ਨੀਚ ਬਿਰਤੀ ਦੇ ਲੋਕਾਂ ਵਿੱਚ ਗਿਣਿਆ ਜਾਏਗਾ, ਨੀਵੀਂ ਸੰਗਤ ਹੈ। ਰਾਹ ਜਾਂਦਿਆਂ ਨੂੰ ਲੁੱਟਣ ਵਾਲਾ ਨੀਵੀਂ ਸੰਗਤ ਹੈ। ਬੇਸ਼ਵਾ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਰਹਿਣ ਵਾਲਾ ਮਾੜੀ ਸੰਗਤ ਦਾ ਭਾਗੀ ਹੈ। ਜਿਹੜਾ ਜੁਆਰੀ ਹੈ, ਮਾੜੀ ਸੰਗਤ ਹੈ, ਅਮਲੀਆਂ ਦੀ ਸੰਗਤ ਮਾੜੀ ਸੰਗਤ ਹੈ। ਭਾਈ ਗੁਰਦਾਸ ਜੀ ਕਹਿੰਦੇ ਉਹ ਨੀਵੀਂ ਸੰਗਤ, ਭੈੜੀ ਸੰਗਤ ਕਰਨ ਵਾਲੇ ਲੋਕ ਉਹ ਭਿਆਨਕ ਦੁੱਖਾਂ ਨੂੰ, ਰੋਗਾਂ ਨੂੰ ਸਹੇੜਦੇ ਨੇ, ਮਾਰ ਖਾਂਦੇ ਨੇ, ਸਭ ਕੁਝ ਸਹਿੰਦੇ ਨੇ, ਪਰ ਉਹ ਦੁੱਖ ਜਿਹੜੀ ਉਹ ਸੰਗਤ ਨਹੀਂ ਛੱਡਦੇ, ਭੈੜੀ ਸੰਗਤ ਨਹੀਂ ਛੱਡਦੇ। ਤੇ ਜਿਹੜਾ ਗੁਰਸਿੱਖ ਹੈ, ਭਾਈ ਗੁਰਦਾਸ ਜੀ ਕਹਿੰਦੇ ਗੁਰਸਿੱਖ ਸਾਧ ਸੰਗ ਛਾਡ ਕਿਉ ਸਕਤ ਹੈ? ਕਹਿੰਦੇ ਗੁਰੂ ਦਾ ਸਿੱਖ ਸਾਧ ਸੰਗਤ ਕਿਵੇਂ ਛੱਡ ਦਿੰਦਾ ਹੈ? ਭਾਈ ਗੁਰਦਾਸ ਜੀ, ਇਹ ਸਵਾਲ ਹੈ ਸਾਡੇ ਤੇ ਸਾਧ ਸੰਗਤ, ਬਾਹਰ ਵੀ ਜਿਹੜੀ ਸੰਗਤ ਕੋਈ ਸੁਣਦਾ ਹੈ ਨਾ, ਇਹ ਸਵਾਲ ਕੀਤਾ ਭਾਈ ਗੁਰਦਾਸ ਜੀ ਗੁਰਮਤਿ ਦੇ ਜਿਹੜੇ ਗੁਰਬਾਣੀ ਦੇ ਮਹਾਨ ਵਿਆਖਿਆਕਾਰ ਨੇ ਨਾ, ਸਿੱਖ ਧਰਮ ਦੇ ਵੇਦ ਵਿਆਸ ਸਰਬ ਸ੍ਰੇਸ਼ਟ ਜਿਹੜੇ ਉਹ ਵਿਦਵਾਨ, ਉਹਨਾਂ ਦਾ ਇੱਕ ਸਵਾਲ ਹੈ, ਸਿੱਖਾ ਜਿਹੜੀ ਅਧਮ ਸੰਗਤ ਹੈ, ਭੈੜੀ ਸੰਗਤ ਕਰਨ ਵਾਲੇ ਲੋਕ ਹਰ ਇੱਕ ਦੁੱਖ, ਰੋਗ, ਹਰ ਤਰ੍ਹਾਂ ਦੀ ਬੇਇੱਜ਼ਤੀ ਪ੍ਰਵਾਨ ਕਰ ਲੈਂਦੇ ਨੇ, ਪਰ ਭੈੜੀ ਸੰਗਤ ਨਹੀਂ ਛੱਡਦੇ। ਤੇ ਤੂੰ ਗੁਰੂ ਦੀ ਸੰਗਤ ਕਿਵੇਂ ਛੱਡ ਸਕਦਾ ਹੈ? ਤੂੰ ਗੁਰੂ ਦੀ ਸੰਗਤ ਵਿੱਚ ਆ ਕੇ ਬੈਠਣ ਲਈ ਤਿਆਰ ਕਿਉਂ ਨਹੀਂ? ਚਲੋ ਗੁਰੂ ਕਿਰਪਾ ਕਰੇ। ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰਸਿੱਖ ਸਾਧ ਸੰਗ ਛਾੜ ਕਿਉ ਸਕਤ ਹੈ? ਕਹਿੰਦੇ ਗੁਰੂ ਦਾ ਸਿੱਖ ਸਾਧ ਸੰਗਤ ਕਿਵੇਂ ਛੱਡ ਸਕਦਾ ਹੈ? ਸੰਗਤ ਛੱਡਣੀ ਨਹੀਂ ਚਾਹੀਦੀ। ਥੋੜੇ ਤੋਂ ਥੋੜਾ ਸਮਾਂ ਵੀ ਮਿਲੇ, ਜ਼ਰੂਰ ਸੰਗਤ ਵਿੱਚ ਬੈਠਣ ਦਾ ਯਤਨ ਕਰਨਾ ਚਾਹੀਦਾ। ਗਰੀਬ ਨਹੀਂ।